ਆਪਣੇ ਸਮਾਜ ਦੇ ਵਿੱਚ ਐਦਾਂ ਦੇ ਕ੍ਰਾਈਮ ਵੀ ਹੁੰਦੇ ਨੇ ਜਿਨ੍ਹਾਂ ਦਾ ਕਿਤੇ ਵੀ ਕੋਈ ਮਾਮਲਾ ਦਰਜ ਨਹੀਂ ਹੁੰਦਾ, ਜਿਨ੍ਹਾਂ ਦੀ ਕਿਤੇ ਵੀ ਕੋਈ ਰਿਪੋਰਟ ਨਹੀਂ ਲਿਖਾਈ ਜਾਂਦੀ। ਜ਼ਿਆਦਾਤਰ ਇਹ ਮਾਮਲੇ ਉਹ ਹੁੰਦੇ ਨੇ ਜੋ ਕਿ ਕੁੜੀਆਂ ਦੇ ਨਾਲ ਧੱਕਾ ਹੁੰਦਾ ਹੈ, ਕੁੜੀਆਂ ਦੇ ਨਾਲ ਸਰੀਰਕ ਸੰਬੰਧ ਵੀ ਬਣਦੇ ਨੇ, ਕੁੜੀਆਂ ਦਾ ਸਰੀਰਕ ਸ਼ੋਸ਼ਣ ਵੀ ਹੁੰਦਾ ਹੈ, ਪਰ ਮਾਪੇ ਜਾਂ ਕੁੜੀਆਂ ਸਮਾਜ ਦੇ ਡਰ ਤੋਂ, ਆਪਣੇ ਮਾਪਿਆਂ ਦੀ ਇੱਜ਼ਤ ਦੇ ਡਰ ਤੋਂ, ਆਪਣੇ ਡਰ ਤੋਂ, ਆਪਣੀ ਇੱਜ਼ਤ ਦੇ ਡਰ ਤੋਂ ਕਿਤੇ ਵੀ ਕੋਈ ਵੀ ਮਾਮਲਾ ਦਰਜ ਨਹੀਂ ਕਰਵਾਉਂਦੀਆਂ। ਫਿਰ ਜੋ ਅਪਰਾਧੀ ਹੁੰਦਾ ਹੈ ਉਹ ਨਿਧੜਕ ਹੋ ਜਾਂਦਾ ਹੈ ਤੇ ਉੱਦਾਂ ਦੇ ਕ੍ਰਾਈਮ ਫਿਰ ਉਹ ਬਾਰ-ਬਾਰ ਕਰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਬੰਦੇ ਨੇ ਕੁੜੀਆਂ ਦੇ ਨਾ ਬੋਲਣ ਕਰਕੇ ਇੱਕ ਇੱਕ ਕਰਕੇ ਲਗਭਗ ਪੰਜਾਹ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾ ਲਿਆ ਤੇ ਜਦੋਂ ਫਿਰ ਇਸ ਸਾਰੇ ਘਟਨਾਕ੍ਰਮ ਦਾ ਖੁਲਾਸਾ ਹੋਇਆ ਤਾਂ ਲੋਕਾਂ ਦੇ ਦੰਦ ਜੁੜ ਗਏ। ਲੋਕ ਹੈਰਾਨ ਸਨ ਕਿ ਇੱਕ ਇਹੋ ਜਿਹਾ ਬੰਦਾ ਇੰਨੀਆਂ ਕੁੜੀਆਂ ਨੂੰ ਕਿਵੇਂ ਟਾਰਗੇਟ ਕਰ ਸਕਦਾ ਹੈ ਤੇ ਉਹਨਾਂ ਤੋਂ ਇੰਨੇ ਪੈਸੇ ਕਿਵੇਂ ਠੱਗ ਸਕਦਾ ਹੈ। ਸੱਚੀ ਘਟਨਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦੇ ਜ਼ਿਲ੍ਹਾ Jalandhar ਦੇ ਪਿੰਡ ਗੁਰਾਇਆ, ਗੁਰਾਇਆ ਥਾਣੇ ਦੇ ਵਿੱਚ ਇੱਕ ਕੁੜੀ ਆਉਂਦੀ ਹੈ। ਉਹ ਉੱਥੇ ਐਸ ਐਚ ਓ ਸਾਹਿਬ ਨੂੰ ਮਿਲਦੀ ਹੈ। ਤਕਰੀਬਨ ਸ਼ਾਮ ਦੇ ਸੱਤ ਵਜੇ ਹੁੰਦੇ ਨੇ। ਐਸ ਐਚ ਓ ਸਾਹਿਬ ਦਾ ਨਾਂ ਸੁਖਦੇਵ ਸਿੰਘ ਹੁੰਦਾ ਹੈ ਤੇ ਉਹਨਾਂ ਨੂੰ ਕਹਿੰਦੀ ਹੈ ਕਿ ਮੇਰਾ ਸਰੀਰਕ ਸ਼ੋਸ਼ਣ ਹੋਇਆ, ਮੈਂ ਰਿਪੋਰਟ ਲਿਖਾਉਣੀ ਹੈ ਤੇ ਮੇਰੇ ਨਾਲ ਬਹੁਤ ਵੱਡੀ ਠੱਗੀ ਵੱਜੀ ਹੈ। ਤਾਂ ਐਸ ਐਚ ਓ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਮੈਨੂੰ ਆਪਣੀ ਸਾਰੀ ਕਹਾਣੀ ਦੱਸੋ, ਮੈਂ ਰਿਪੋਰਟ ਵੀ ਲਿਖਾਂਗਾ ਤੇ ਜੋ ਮੁਜਰਮ ਹੈ ਉਸ ਉੱਤੇ ਕਾਰਵਾਈ ਵੀ ਹੋਵੇਗੀ। ਤਾਂ ਫਿਰ ਉਹ ਆਪਣੀ ਕਹਾਣੀ ਦੱਸਦੀ ਹੈ। ਉਹ ਦੱਸਦੀ ਹੈ ਕਿ ਮੈਂ ਵਿਆਹ ਕਰਵਾਉਣਾ ਚਾਹੁੰਦੀ ਸੀ, ਇਸ ਲਈ ਮੈਂ ਸ਼ਾਦੀ ਡੋਟ ਕਾਮ ਜੋ ਸਾਈਟ ਹੈ ਉਸ ਉੱਤੇ ਮੁੰਡੇ ਤਲਾਸ਼ ਕਰਨ ਲੱਗੀ ਕਿ ਕੋਈ ਮੈਨੂੰ ਜੋ ਮੈਨੂੰ ਪਸੰਦ ਮੁੰਡਾ ਹੋਵੇ ਉਹੋ ਜਿਹੀ ਕੋਈ ਪ੍ਰੋਫਾਈਲ ਮਿਲ ਜਾਵੇ। ਤਾਂ ਉਸ ਨੂੰ ਇੱਕ ਪ੍ਰੋਫਾਈਲ ਮਿਲੀ। ਉਹ ਪ੍ਰੋਫਾਈਲ ਸੀ ਸੰਦੀਪ ਦੀ। ਸੰਦੀਪ ਨੇ ਆਪਣੀਆਂ ਉਸ ਪ੍ਰੋਫਾਈਲ ਦੇ ਉੱਤੇ, ਉਸ I D ਦੇ ਉੱਤੇ ਫੋਟੋਆਂ ਅਪਲੋਡ ਕੀਤੀਆਂ ਹੋਈਆਂ ਸੀ ਤੇ ਨਾਲ ਹੀ ਕੈਨੇਡਾ ਦੇ ਸਿਟੀਜ਼ਨ ਹੋਣ ਦਾ ਸਰਟੀਫਿਕੇਟ ਅਪਲੋਡ ਕੀਤਾ ਸੀ, ਵੀਜ਼ਾ ਅਪਲੋਡ ਕੀਤਾ ਹੋਇਆ ਸੀ, ਟਿਕਟਾਂ ਭਾਰਤ ਤੋਂ ਕੈਨੇਡਾ ਦੀਆਂ ਟਿਕਟਾਂ ਵੀ ਅਪਲੋਡ ਕੀਤੀਆਂ ਹੋਈਆਂ ਸੀ।
ਜਾਣੀ ਸੰਦੀਪ ਨੇ ਆਪਣੇ ਸਾਰੇ ਡਾਕੂਮੈਂਟ ਇਸ I D ਉੱਤੇ ਅਪਲੋਡ ਕੀਤੇ ਹੋਏ ਸੀ। ਫਿਰ ਇਸ ਕੁੜੀ ਨੇ ਉਸ ਨਾਲ ਗੱਲ ਕੀਤੀ, ਜਾਣੀ ਚੈਟ ਹੋਈ। ਉਸ ਨੇ ਵੀ ਇਸ ਨਾਲ ਚੈਟ ਕੀਤੀ, ਇਸ ਨੇ ਵੀ ਆਪਣੀਆਂ ਫੋਟੋਆਂ ਦਿਖਾਈਆਂ। ਤਾਂ ਮੁੰਡੇ ਨੇ ਕਿਹਾ ਕਿ ਮੈਨੂੰ ਤੂੰ ਪਸੰਦ ਹੈ, ਤੇ ਇਹ ਕੁੜੀ ਨੂੰ ਵੀ ਉਹ ਮੁੰਡਾ ਪਸੰਦ ਸੀ। ਹੁਣ ਇਹਨਾਂ ਦੀ ਚੈਟ ਹੋਣ ਲੱਗੀ, ਗੱਲਬਾਤ ਹੋਣ ਲੱਗੀ। ਤਾਂ ਇਸ ਨੇ ਕਿਹਾ ਕਿ ਮੈਂ ਕੈਨੇਡਾ ਦੇ ਵਿੱਚ ਪੱਕਾ ਹਾਂ, ਮੇਰਾ ਬਹੁਤ ਵੱਡਾ ਬਿਜ਼ਨਸ ਹੈ। ਤਾਂ ਉਸ ਤੋਂ ਬਾਅਦ ਇਹਨਾਂ ਨੇ ਨੰਬਰ ਐਕਸਚੇਂਜ ਕਰ ਲਏ, ਜਾਣੀ ਇੱਕ ਦੂਜੇ ਨੂੰ ਨੰਬਰ ਦੇ ਦਿੱਤੇ। ਹੁਣ ਇਹਨਾਂ ਦੀ ਗੱਲ ਵੀ ਹੋਣ ਲੱਗੀ ਤੇ ਤਕਰੀਬਨ ਗੱਲ ਕਰਦੇ ਕਰਦੇ ਇੱਕ ਮਹੀਨਾ ਲੰਘ ਜਾਂਦਾ ਹੈ। ਤੇ ਹੁਣ ਕੁੜੀ ਵੀ ਮੁੰਡੇ ਨੂੰ ਕਹਿੰਦੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ, ਤੇ ਮੁੰਡਾ ਵੀ ਕੁੜੀ ਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂ। ਇੱਕ ਮਹੀਨੇ ਬਾਅਦ ਇਹ ਮੁੰਡਾ ਕੁੜੀ ਨੂੰ ਕਹਿੰਦਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ, ਇਸ ਲਈ ਮੈਂ ਕੁਝ ਦਿਨਾਂ ਲਈ, ਦੋ ਚਾਰ ਦਿਨਾਂ ਲਈ ਇੰਡੀਆ ਆਵਾਂਗਾ ਤੇ ਮੈਂ ਤੇਰੇ ਨਾਲ ਬੈਠ ਕੇ ਗੱਲਾਂ ਕਰਨਾ ਚਾਹੁੰਦਾ, ਤੇਰੇ ਬਾਰੇ ਹੋਰ ਜਾਣਨਾ ਚਾਹੁੰਦਾ। ਤਾਂ ਕੁੜੀ ਖੁਸ਼ ਹੋ ਜਾਂਦੀ ਹੈ। ਕੁੜੀ ਉਸ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ। ਮੁੰਡਾ ਕਹਿੰਦਾ ਕਿ ਜੇ ਤੇਰੀ ਇਜਾਜ਼ਤ ਹੈ ਮੈਂ ਫੇਰ ਆਵਾਂਗਾ। ਤਾਂ ਕੁੜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਹੁਣ ਆਪਾਂ ਵਿਆਹ ਤਾਂ ਕਰਵਾਉਣਾ ਹੀ ਹੈ, ਤੂੰ ਆ ਜਾ। ਇਹ ਮੁੰਡਾ ਆ ਜਾਂਦਾ ਹੈ ਤੇ ਹੋਟਲ ਦੇ ਵਿੱਚ ਇਹ ਮਿਲਦੇ ਨੇ। ਮਿਲਣ ਤੋਂ ਬਾਅਦ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਇਹ ਕੁੜੀ ਦਾ ਇੰਨਾ ਵਿਸ਼ਵਾਸ ਜਿੱਤ ਲੈਂਦਾ ਕਿ ਇਹ ਕੁੜੀ ਦੇ ਨਾਲ ਸਰੀਰਕ ਸੰਬੰਧ ਵੀ ਬਣਾ ਲੈਂਦਾ ਹੈ। ਇਹ ਕਹਿੰਦਾ ਕਿ ਮੈਂ ਇੰਡੀਆ ਬਸ ਇੱਕ ਦੋ ਦਿਨਾਂ ਵਾਸਤੇ ਹੀ ਆਇਆਂਗਾ, ਮੈਂ ਵਾਪਸ ਜਾਣਾ ਕਿਉਂਕਿ ਮੇਰਾ ਬਹੁਤ ਵੱਡਾ ਕਾਰੋਬਾਰ ਹੈ। ਤਾਂ ਇਹ ਕੁੜੀ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ। ਇਹ ਜੋ ਮਾਮਲਾ ਸਾਹਮਣੇ ਆਇਆ ਸੀ, ਇਹ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਸੀ। ਤਾਂ ਇਹ ਕੁੜੀ ਨੂੰ ਕਹਿੰਦਾ ਕਿ ਮੈਨੂੰ ਤਾਂ ਪੈਸਿਆਂ ਦੀ ਲੋੜ ਪੈ ਗਈ, ਇਸ ਲਈ ਮੈਂ ਥੋੜ੍ਹੇ ਦਿਨ ਹੋਰ ਇੱਥੇ ਰੁਕਾਂਗਾ ਤੇ ਮੈਂ ਜੇ ਪੈਸੇ ਮੰਗਵਾਵਾਂਗਾ ਕੈਨੇਡਾ ਤੋਂ ਆਪਣੇ ਮੈਨੇਜਰ ਤੋਂ ਤਾਂ ਜ਼ਿਆਦਾ ਦਿਨ ਲੱਗ ਜਾਣਗੇ, ਇਸ ਲਈ ਜੇ ਤੇਰੇ ਕੋਲ ਕੁਝ ਪੈਸੇ ਹੈਗੇ ਤਾਂ ਮੈਨੂੰ ਦੇ ਦੇ, ਮੇਰਾ ਕੰਮ ਚੱਲ ਜਾਏਗਾ। ਜਦੋਂ ਪੈਸੇ ਮੈਨੇਜਰ ਨੇ ਭੇਜ ਦਿੱਤੇ ਤਾਂ ਉਸ ਤੋਂ ਬਾਅਦ ਮੈਂ ਤੈਨੂੰ ਦੇ ਦੇਵਾਂਗਾ। ਕਿਉਂਕਿ ਇਹ ਬੰਦੇ ਨੇ ਕੁੜੀ ਦਾ ਯਕੀਨ ਜਿੱਤ ਲਿਆ ਸੀ। ਕੁੜੀ ਇਸ ਨੂੰ ਇੱਕ ਲੱਖ ਰੁਪਈਆ ਦੇ ਦਿੰਦੀ ਹੈ ਤੇ ਫਿਰ ਇੱਕ ਦੋ ਦਿਨ ਹੋਰ ਇਹ ਉੱਥੇ ਹੀ ਰਹਿੰਦਾ ਹੈ। ਕੁੜੀ ਨੂੰ ਕਹਿੰਦਾ ਕਿ ਮੈਨੂੰ ਹੋਰ ਪੈਸਿਆਂ ਦੀ ਲੋੜ ਹੈ। ਕੁੜੀ ਕੋਲ ਪੰਜਾਹ ਹਜ਼ਾਰ ਰੁਪਈਆ ਹੋਰ ਪਿਆ ਹੁੰਦਾ ਹੈ ਤੇ ਕੁੜੀ ਇਸ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੇਰੇ ਕੋਲ ਇੰਨੇ ਕੁ ਪੈਸੇ ਆ। ਇਹ ਮੰਗ ਕਰਦਾ ਲੱਖ ਰੁਪਏ ਦੀ, ਪਰ ਉਸ ਕੋਲ ਪੰਜਾਹ ਹਜ਼ਾਰ ਰੁਪਈਆ ਹੁੰਦਾ। ਉਹ ਕੁੜੀ ਇਸ ਨੂੰ ਪੰਜਾਹ ਹਜ਼ਾਰ ਰੁਪਇਆ ਹੋਰ ਦੇ ਦਿੰਦੀ ਹੈ। ਹੋਰ ਦਿਨ ਲੰਘਦੇ ਨੇ ਤੇ ਕੁੜੀ ਨੂੰ ਹੁਣ ਸ਼ੱਕ ਹੋਣ ਲੱਗਦਾ ਹੈ ਕਿ ਇਹ ਬੰਦਾ ਤਾਂ ਕਹਿੰਦਾ ਸੀ ਕਿ ਮੇਰਾ ਬਹੁਤ ਵੱਡਾ ਬਿਜ਼ਨਸ ਹੈ, ਪਿੱਛੇ ਮੇਰੇ ਬਗੈਰ ਬਿਲਕੁਲ ਨਹੀਂ ਸਰਦਾ, ਤੇ ਇਹ ਹੁਣ ਵਾਪਸ ਜਾ ਨਹੀਂ ਰਿਹਾ।
ਤੇ ਕੁੜੀ ਇਸ ਨੂੰ ਸਵਾਲ ਕਰਦੀ ਹੈ। ਪਰ ਜਦੋਂ ਇਸ ਸੰਦੀਪ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਇਸ ਕੁੜੀ ਨੂੰ ਮੇਰੇ ਉੱਤੇ ਸ਼ੱਕ ਹੋ ਗਿਆ ਤੇ ਡੇਢ ਲੱਖ ਰੁਪਈਆ ਇਹ ਉਸ ਤੋਂ ਠੱਗ ਲੈਂਦਾ ਹੈ ਤੇ ਇਸ ਦੇ ਸਰੀਰਕ ਸ਼ੋਸ਼ਣ ਵੀ ਕਰ ਦਿੰਦਾ, ਸੰਬੰਧ ਵੀ ਬਣਾ ਲੈਂਦਾ, ਤੇ ਹੁਣ ਇਹ ਸੰਦੀਪ ਆਪਣਾ ਫੋਨ ਬੰਦ ਕਰ ਦਿੰਦਾ ਹੈ, ਕੁੜੀ ਨੂੰ ਆਪਣੀਆਂ ਸੋਸ਼ਲ ਸਾਈਟਾਂ ਤੋਂ ਬਲੌਕ ਕਰ ਦਿੰਦਾ ਹੈ। ਇਹ ਕੁੜੀ ਰੋਂਦੀ ਹੈ ਕਿਉਂਕਿ ਇਸ ਦਾ ਦਿਲ ਟੁੱਟ ਗਿਆ ਸੀ। ਇਸ ਨੇ ਬੜੇ ਹੀ ਸੁਪਨੇ ਦੇਖੇ ਸੀ ਸੰਦੀਪ ਨਾਲ ਵਿਆਹ ਕਰਵਾਉਣ ਦੇ, ਪਰ ਇਸ ਨੂੰ ਇਹ ਨਹੀਂ ਪਤਾ ਸੀ ਕਿ ਇਹ ਤਾਂ ਇੱਕ ਠੱਗ ਹੈ, ਇਹ ਤਾਂ ਬੜਾ ਸ਼ਾਤਰ ਬੰਦਾ ਹੈ। ਕਈ ਕੁੜੀਆਂ ਤਾਂ ਸੁਸਾਇਟੀ ਦੇ ਡਰ ਤੋਂ, ਆਪਣੇ ਮਾਤਾ-ਪਿਤਾ ਦੀ ਇੱਜ਼ਤ ਦੇ ਡਰ ਤੋਂ ਨਹੀਂ ਬੋਲਦੀਆਂ, ਪਰ ਇਹ ਕੁੜੀ ਨੇ ਹਿੰਮਤ ਕੀਤੀ ਕਿ ਜੋ ਮੇਰੇ ਨਾਲ ਧੋਖਾ ਹੋਇਆ, ਇਸ ਗੱਲ ਦੀ ਮੈਂ ਪੁਲਿਸ ਕੋਲ ਜਾ ਕੇ ਰਿਪੋਰਟ ਜ਼ਰੂਰ ਦਰਜ ਕਰਵਾਵਾਂਗੀ, ਭਾਵੇਂ ਜੋ ਕੁਝ ਮਰਜ਼ੀ ਹੋ ਜਾਵੇ। ਇਹ ਬੰਦਾ ਜਿਵੇਂ ਇਸ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ, ਕਿਸੇ ਹੋਰ ਦੀ ਨਾ ਕਰ ਸਕੇ। ਇਸ ਲਈ ਇਹ ਫੈਸਲਾ ਕਰਦੀ ਹੈ ਪੁਲਿਸ ਥਾਣੇ ਜਾਣ ਦਾ। ਐਸਐਚਓ ਸਾਹਿਬ ਇਸ ਕੁੜੀ ਦੀ ਸਾਰੀ ਕਹਾਣੀ ਸੁਣਨ ਤੋਂ ਬਾਅਦ ਕੁੜੀ ਨੂੰ ਕਹਿੰਦੇ ਆ ਕਿ ਤੂੰ ਫਿਕਰ ਨਾ ਕਰ, ਤੈਨੂੰ ਇਨਸਾਫ ਮਿਲੂਗਾ ਤੇ ਇਸ ਬੰਦੇ ਨੂੰ ਸਲਾਖਾਂ ਦੇ ਪਿੱਛੇ ਸਿੱਟਣ ਦੀ ਜ਼ਿੰਮੇਵਾਰੀ ਮੇਰੀ ਹੈ, ਕਿਉਂਕਿ ਇਸ ਬੰਦੇ ਨੇ, ਇਸ ਸ਼ਾਤਰ ਬੰਦੇ ਨੇ ਪਤਾ ਨਹੀਂ ਤੇਰੇ ਵਾਂਗੂ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੈ। ਉਸ ਤੋਂ ਬਾਅਦ ਜੋ ਇਸ ਕੁੜੀ ਨੂੰ ਉਸ ਨੇ ਨੰਬਰ ਦਿੱਤਾ ਸੀ, ਉਸ ਦਾ ਜੋ ਮੋਬਾਈਲ ਨੰਬਰ ਸੀ, ਉਸ ਦੀ ਸੀ ਡੀ ਆਰ ਕਢਵਾਉਂਦੇ ਨੇ ਤੇ ਉਸ ਦੀ ਲੋਕੇਸ਼ਨ ਕਢਵਾਉਂਦੇ ਆ ਤੇ ਪਤਾ ਕਰਦੇ ਨੇ ਕਿ ਇਹ ਨੰਬਰ ਕਿਸ ਦੇ ਨਾਂ ਤੇ ਚੱਲ ਰਿਹਾ ਤੇ ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਬੰਦਾ ਸੰਦੀਪ ਸੀ, ਇਹ ਜਿਸ ਨੰਬਰ ਤੋਂ ਗੱਲ ਕਰਦਾ ਸੀ, ਉਹ ਨੰਬਰ ਹਰਪਾਲ ਸਿੰਘ ਦੇ ਨਾਂ ਤੇ ਐਕਟਿਵ ਹੈ ਤੇ ਇਹ ਹਰਪਾਲ ਸਿੰਘ ਰਹਿਣ ਵਾਲਾ ਜ਼ਿਲ੍ਹਾ Barnala ਦੇ ਪਿੰਡ ਬੀਹਲਾ, ਥਾਣਾ ਟੱਲੇਵਾਲ ਦੇ ਅਧੀਨ। ਹੁਣ ਪੁਲਿਸ ਇਸ ਪਿੰਡ ਆਉਂਦੀ ਹੈ। ਆਉਣ ਤੋਂ ਬਾਅਦ ਹਰਪਾਲ ਸਿੰਘ ਦੇ ਘਰ ਜਾਂਦੀ ਹੈ ਤੇ ਹਰਪਾਲ ਸਿੰਘ ਪੁਲਿਸ ਨੂੰ ਮਿਲ ਜਾਂਦਾ ਹੈ। ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਕਿ ਤੂੰ ਇਸ ਕੁੜੀ ਦੇ ਨਾਲ ਐਦਾਂ ਠੱਗੀ ਮਾਰੀ ਹੈ ਤੇ ਇਸ ਕੁੜੀ ਦਾ ਸਰੀਰਕ ਸ਼ੋਸ਼ਣ ਕੀਤਾ ਹੈ, ਹੋਰ ਦੱਸ ਤੂੰ ਕਿੰਨੀਆਂ ਕੁੜੀਆਂ ਦੇ ਨਾਲ ਐਦਾਂ ਐਦਾਂ ਕੀਤਾ। ਇਸ ਹਰਪਾਲ ਸਿੰਘ ਕੋਲੋਂ ਇਹ ਸੰਦੀਪ, ਇਸ ਨੇ ਆਪਣਾ ਨਾਂ ਉਸ ਆਈਡੀ ਤੇ ਗਲਤ ਲਿਖਿਆ ਸੀ। ਇਸ ਹਰਪਾਲ ਸਿੰਘ ਕੋਲੋਂ ਦੋ ਐਪਲ ਦੇ ਫੋਨ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਇਸ ਨੇ ਅਲੱਗ-ਅਲੱਗ ਫੋਲਡਰ ਬਣਾ ਕੇ ਘੱਟੋ ਘੱਟ ਪੰਜਾਹ ਕੁੜੀਆਂ ਦਾ ਡਾਟਾ ਰੱਖਿਆ ਹੋਇਆ ਸੀ। ਉਹਨਾਂ ਤੋਂ ਕਿੰਨੇ ਪੈਸੇ ਖਾਧੇ, ਉਹਨਾਂ ਦੀਆਂ ਤਸਵੀਰਾਂ ਤੇ ਕਈ ਤਾਂ ਇਤਰਾਜ਼ਯੋਗ ਤਸਵੀਰਾਂ ਵੀ ਇਸ ਬੰਦੇ ਦੇ ਮੋਬਾਈਲ ਦੇ ਵਿੱਚੋਂ ਮਿਲੀਆਂ। ਹੁਣ ਪੁਲਿਸ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਇਹ ਰਾਜ ਉਗਲਦਾ ਹੈ। ਇਹ ਦੱਸਦਾ ਹੈ ਕਿ ਮੈਂ ਇਹ ਢੰਗ ਦੇ ਨਾਲ ਇੱਕ ਦੋ ਨਹੀਂ, ਤਕਰੀਬਨ ਪੰਜਾਹ ਕੁੜੀਆਂ ਤੋਂ ਪੈਸੇ ਵੀ ਠੱਗੇ ਨੇ ਤੇ ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਕੀਤਾ। ਪੁਲਿਸ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦੀ ਹੈ। ਇਹ ਦੱਸਦਾ ਹੈ ਕਿ ਮੈਂ ਇੱਕ ਕੰਪਨੀ ਦੀ ਮੈਨੇਜਰ ਸਭ ਤੋਂ ਪਹਿਲਾਂ ਉਸ ਦੇ ਨਾਲ ਇਹ ਠੱਗੀ ਮਾਰੀ ਸੀ, ਕਿਉਂਕਿ ਇਹ ਹਰਪਾਲ ਸਿੰਘ ਦਾ ਵਿਆਹ ਹੋ ਗਿਆ ਸੀ, ਇਹ ਕੋਈ ਕੰਮ ਨਹੀਂ ਕਰਦਾ ਸੀ, ਇਸ ਦਾ ਪਿਤਾ ਇੱਕ ਦੁਕਾਨ ਚਲਾਉਂਦਾ ਸੀ। ਇਸ ਦਾ ਜਦੋਂ ਵਿਆਹ ਕਰ ਦਿੱਤਾ ਤਾਂ ਇਸ ਦੀ ਘਰਵਾਲੀ ਵੀ ਇਸ ਨੂੰ ਤਾਨੇ ਮਾਰਦੀ ਸੀ ਕਿ ਤੂੰ ਵਿਹਲੜ ਹੈ, ਕਿਉਂਕਿ ਘਰਵਾਲੀ ਦੀਆਂ ਖੁਆਇਸ਼ਾਂ, ਘਰਵਾਲੀ ਦੇ ਚਾਅ ਇਹ ਪੂਰੇ ਨਹੀਂ ਕਰ ਪਾ ਰਿਹਾ ਸੀ, ਘੱਟ ਪੜ੍ਹਿਆ ਹੋਇਆ ਸੀ ਤੇ ਕੰਮ ਕੋਈ ਕਰਦਾ ਨਹੀਂ ਸੀ। ਇਸ ਕਾਰਨ ਇਸ ਦੀ ਘਰਵਾਲੀ ਨੇ ਇਸ ਉੱਤੇ ਤਲਾਕ ਦਾ ਕੇਸ ਕਰ ਦਿੱਤਾ। ਹੁਣ ਇਸ ਨੂੰ ਇਸ ਦੇ ਮਾਤਾ ਪਿਤਾ ਵੀ ਬੁਰਾ ਭਲਾ ਕਹਿੰਦੇ ਨੇ ਕਿ ਤੂੰ ਬਿਲਕੁਲ ਨਕਾਰਾ ਹੈ, ਤੂੰ ਕੁਛ ਨਹੀਂ ਕਰ ਸਕਦਾ, ਤੂੰ ਵਿਹਲੜ ਹੈ। ਇਸ ਨੂੰ ਵੀ ਹੁਣ ਇੱਕ ਕੁੜੀ ਦੀ ਘਾਟ ਮਹਿਸੂਸ ਹੋਣ ਲੱਗ ਜਾਂਦੀ ਹੈ, ਕਿਉਂਕਿ ਇਹ ਦੋ ਸਾਲ ਆਪਣੀ ਪਤਨੀ ਨਾਲ ਰਹਿ ਚੁੱਕਿਆ ਸੀ। ਹੁਣ ਫਿਰ ਇਹ ਆਪਣਾ ਸ਼ਾਤਰ ਦਿਮਾਗ ਚਲਾਉਂਦਾ ਹੈ। ਪਹਿਲਾਂ ਤਾਂ ਇਹ ਹਰਪਾਲ ਸਿੰਘ ਦੇ ਨਾਂ ਤੇ ਹੀ ਇੱਕ I D ਸ਼ਾਦੀ ਡਾਟ ਕਾਮ ਤੇ ਬਣਾਉਂਦਾ ਹੈ, ਆਪਣੀ ਪ੍ਰੋਫਾਈਲ ਬਣਾਉਂਦਾ ਹੈ ਕੁੜੀ ਲੱਭਣ ਲਈ, ਵਿਆਹ ਕਰਵਾਉਣ ਲਈ। ਪਰ ਕੋਈ ਵੀ ਕੁੜੀ ਇਸ ਦੀ ਪ੍ਰੋਫਾਈਲ ਦੇਖ ਕੇ ਇਸ ਨਾਲ ਕੰਟੈਕਟ ਨਹੀਂ ਕਰਦੀ। ਫਿਰ ਇਸ ਦਾ ਦਿਮਾਗ ਸ਼ੈਤਾਨੀ ਦਿਮਾਗ ਚੱਲਦਾ ਹੈ ਤੇ ਇਹ ਆਪਣੀ ਇੱਕ ਫੇਕ I D ਬਣਾਉਂਦਾ ਹੈ, ਜਿਸ ਵਿੱਚ ਇਹ ਫੇਕ ਡਾਕੂਮੈਂਟ ਲਾਉਂਦਾ ਹੈ, ਕੈਨੇਡਾ ਦੇ ਸਿਟੀਜ਼ਨ ਦਾ ਸਰਟੀਫਿਕੇਟ ਲਾਉਂਦਾ ਹੈ, ਵੀਜ਼ੇ ਦੀ ਫੋਟੋ ਕਾਪੀ ਲਾਉਂਦਾ, ਆਧਾਰ ਕਾਰਡ, ਪੈਨ ਕਾਰਡ, ਜਾਣੀ ਆਪਣੇ ਸਾਰੇ ਹੀ ਫੇਕ ਡਾਕੂਮੈਂਟ ਬਣਾ ਕੇ ਉਹ ਇਸ ਆਪਣੀ ਪ੍ਰੋਫਾਈਲ ਤੇ ਸ਼ਾਦੀ ਡਾਟ ਕਾਮ ਤੇ ਅਪਲੋਡ ਕਰਦਾ ਹੈ। ਹੁਣ ਚੰਗੇ ਚੰਗੇ ਘਰਾਂ ਦੀਆਂ ਕੁੜੀਆਂ ਇਸ ਨਾਲ ਕੰਟੈਕਟ ਕਰਨ ਲੱਗੀਆਂ। ਇਸ ਨੇ ਦੱਸਿਆ ਕਿ ਮੇਰਾ ਪਹਿਲਾ ਕੰਟੈਕਟ ਇੱਕ ਕੁੜੀ ਜੋ ਕੰਪਨੀ ਦੀ ਮੈਨੇਜਰ ਸੀ ਉਸ ਨਾਲ ਹੁੰਦਾ ਹੈ। ਉਸ ਨੂੰ ਵੀ ਇਸ ਨੇ ਇਹੀ ਕਿਹਾ ਕਿ ਮੈਂ ਤਾਂ ਬਹੁਤ ਅਮੀਰ ਹਾਂ, ਕੈਨੇਡਾ ਦੇ ਵਿੱਚ ਸਿਟੀਜ਼ਨ ਹਾਂ, ਮੇਰਾ ਬਹੁਤ ਵੱਡਾ ਕੰਮ ਹੈ। ਤੇ ਉਹ ਕੁੜੀ ਦੇ ਨਾਲ ਇਹ ਨੰਬਰ ਐਕਸਚੇਂਜ ਕਰਦਾ ਹੈ। ਉੱਦਾਂ ਉੱਦਾਂ ਹੀ ਫੇਰ ਇਹ ਇੱਕ ਮਹੀਨੇ ਬਾਅਦ ਕੁੜੀ ਨੂੰ ਕਹਿੰਦਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ। ਕੁੜੀ ਨੂੰ ਵੀ ਇਹ ਹੁੰਦਾ ਕਿ ਹੁਣ ਵਿਆਹ ਤਾਂ ਕਰਵਾਉਣਾ ਹੀ ਹੈ। ਇੱਥੇ ਤੱਕ ਦੱਸਿਆ ਜਾਂਦਾ ਕਿ ਇਹ ਕੁੜੀ ਦੇ ਨਾਲ ਆਪਣੇ ਪਿਓ ਦੀ ਆਵਾਜ਼ ਕੱਢ ਕੇ ਵੀ ਗੱਲ ਕਰਦਾ ਸੀ ਤੇ ਉਹ ਕਹਿੰਦਾ ਸੀ ਕਿ ਕੋਈ ਗੱਲ ਨਹੀਂ ਪੁੱਤ, ਅਸੀਂ ਸੰਦੀਪ ਦਾ ਵਿਆਹ ਤੇਰੇ ਨਾਲ ਹੀ ਕਰਨਾ। ਜਾਣੀ ਐਦਾਂ ਦਾ ਇਹ ਸ਼ਾਤਰ ਬੰਦਾ ਸੀ। ਹੁਣ ਇਹ ਉਹ ਮੈਨੇਜਰ ਕੁੜੀ ਨੂੰ ਕਹਿੰਦਾ ਕਿ ਮੈਂ ਤੈਨੂੰ ਆ ਕੇ ਮਿਲਣਾ ਚਾਹੁੰਦਾ, ਮੈਂ ਤੇਰੇ ਨਾਲ ਬਹਿ ਕੇ ਗੱਲਬਾਤ ਕਰਨਾ ਚਾਹੁੰਦਾ, ਕਿਉਂਕਿ ਆਪਾਂ ਵਿਆਹ ਕਰਵਾਉਣਾ, ਇਸ ਲਈ ਮੈਂ ਦੋ ਤਿੰਨ ਦਿਨਾਂ ਵਾਸਤੇ ਭਾਰਤ ਆਵਾਂਗਾ ਤੇ ਆਪਾਂ ਮਿਲਾਂਗੇ। ਤਾਂ ਉਹ ਮੈਨੇਜਰ ਕੁੜੀ ਵੀ ਇਸ ਨੂੰ ਕਹਿ ਦਿੰਦੀ ਹੈ ਕਿ ਠੀਕ ਹੈ, ਤੁਸੀਂ ਆ ਜਾਓ। ਇਹ ਉੱਦਾਂ ਹੀ ਕੁੜੀ ਨੂੰ ਹੋਟਲ ਦੇ ਵਿੱਚ ਬੁਲਾਉਂਦਾ ਹੈ ਤੇ ਉਸ ਨਾਲ ਗੱਲਾਂ ਕਰਦਾ ਹੈ। ਗੱਲਾਂ ਕਰਨ ਤੋਂ ਬਾਅਦ ਉਸ ਨਾਲ ਵੀ ਸਰੀਰਕ ਸੰਬੰਧ ਬਣਾਉਂਦਾ ਹੈ। ਸੰਬੰਧ ਬਣਾਉਣ ਤੋਂ ਬਾਅਦ ਇਹ ਦੂਸਰੇ ਦਿਨ ਉਸ ਕੁੜੀ ਨੂੰ ਕਹਿੰਦਾ ਕਿ ਮੈਨੂੰ ਇੱਥੇ ਬਹੁਤ ਜ਼ਰੂਰੀ ਕੰਮ ਪੈ ਗਿਆ, ਇਸ ਲਈ ਮੈਂ ਟੈਕਸੀ ਵਗੈਰਾ ਕਰਾ ਕੇ ਕਿਤੇ ਨਹੀਂ ਜਾ ਸਕਦਾ, ਮੈਂ ਆਪਣੀ ਗੱਡੀ ਲੈਣੀ ਆ, ਮੇਰੇ ਕੋਲ ਇੰਨੇ ਪੈਸੇ ਹੈ ਨਹੀਂ, ਮੇਰਾ ਮੈਨੇਜਰ ਮੈਨੂੰ ਜਦ ਤੱਕ ਪੈਸੇ ਭੇਜੇਗਾ ਉਦੋਂ ਤੱਕ ਬਹੁਤ ਦੇਰ ਹੋ ਜਾਏਗੀ, ਇਸ ਲਈ ਮੈਨੂੰ ਪੈਸੇ ਦਿਓ, ਮੈਂ ਗੱਡੀ ਲੈ ਲਵਾਂ ਤੇ ਜਦੋਂ ਹੀ ਮੈਨੇਜਰ ਮੈਨੂੰ ਪੈਸੇ ਭੇਜ ਦੇਵੇਗਾ ਮੈਂ ਤੁਹਾਨੂੰ ਉਹ ਪੈਸੇ ਵਾਪਸ ਕਰ ਦੇਵਾਂਗਾ। ਹੁਣ ਉਸ ਮੈਨੇਜਰ ਕੁੜੀ ਨੂੰ, ਕੰਪਨੀ ਦੀ ਮੈਨੇਜਰ ਕੁੜੀ ਜੋ ਇਸ ਨਾਲ ਸਰੀਰਕ ਸੰਬੰਧ ਵੀ ਬਣਾ ਚੁੱਕੀ ਸੀ, ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਉਸ ਕੋਲ ਪੈਸੇ ਸਨ, ਉਸ ਨੂੰ ਇਹ ਸੀ ਕਿ ਮੈਂ ਤਾਂ ਹੁਣ ਇਸ ਨਾਲ ਵਿਆਹ ਹੀ ਕਰਵਾਉਣਾ ਗਾ। ਤਾਂ ਉਹ ਪੰਜ ਲੱਖ ਰੁਪਈਆ ਇਸ ਮੁੰਡੇ ਨੂੰ ਦਿੰਦੀ ਹੈ ਗੱਡੀ ਲੈਣ ਲਈ। ਉਸ ਤੋਂ ਬਾਅਦ ਇਹ ਹੋਰ ਪੈਸਿਆਂ ਦੀ ਮੰਗ ਕਰਦਾ ਹੈ, ਦੋ ਲੱਖ ਰੁਪਈਆ ਹੋਰ ਲੈ ਲੈਂਦਾ, ਜਾਣੀ ਸੱਤ ਲੱਖ ਰੁਪਈਆ ਉਸ ਕੁੜੀ ਤੋਂ ਲੈ ਲੈਂਦਾ। ਉਸ ਤੋਂ ਬਾਅਦ ਫਿਰ ਉਹ ਮੈਨੇਜਰ ਕੁੜੀ ਨੂੰ ਵੀ ਇਸ ਉੱਤੇ ਸ਼ੱਕ ਹੋ ਜਾਂਦਾ ਹੈ ਤੇ ਇਹ ਆਪਣਾ ਫੋਨ ਬੰਦ ਕਰ ਲੈਂਦਾ ਤੇ ਉਸ ਨੂੰ ਆਪਣੀਆਂ ਸਾਰੀਆਂ ਹੀ ਸੋਸ਼ਲ ਸਾਈਟਾਂ ਉੱਤੋਂ ਬਲੌਕ ਕਰ ਦਿੰਦਾ। ਉਹ ਕੁੜੀ ਆਪਣੀ ਇੱਜ਼ਤ ਦੀ ਮਾਰੀ ਨਹੀਂ ਬੋਲਦੀ। ਫਿਰ ਇਸ ਨੇ ਦੱਸਿਆ ਕਿ ਮੈਂ ਉਸ ਤੋਂ ਬਾਅਦ ਇੱਕ ਨਰਸ ਨੂੰ ਆਪਣਾ ਸ਼ਿਕਾਰ ਬਣਾਇਆ, ਉਸ ਨਾਲ ਵੀ ਇੱਦਾਂ ਹੀ ਕੀਤਾ ਤੇ ਇੱਕ ਪ੍ਰੋਫੈਸਰ ਕੁੜੀ ਨੂੰ ਵੀ ਆਪਣਾ ਸ਼ਿਕਾਰ ਬਣਾਇਆ, ਉਸ ਨਾਲ ਵੀ ਇੱਦਾਂ ਹੀ ਕੀਤਾ। ਉਸ ਨੇ ਤਾਂ ਆਪਣੀ ਨੌਕਰੀ ਤੋਂ ਵੀ ਅਸਤੀਫਾ ਦੇ ਦਿੱਤਾ ਸੀ, ਰਿਜ਼ਾਈਨ ਦੇ ਦਿੱਤਾ ਸੀ ਕਿ ਮੈਂ ਹੁਣ ਤਾਂ ਇਸ ਨਾਲ ਹੀ ਰਹਾਂਗੀ, ਇਸ ਨਾਲ ਹੀ ਵਿਆਹ ਕਰਵਾਵਾਂਗੀ, ਇਸ ਕੋਲ ਤਾਂ ਬਹੁਤ ਪੈਸੇ ਨੇ, ਕੈਨੇਡਾ ਚਲੀ ਜਾਵਾਂਗੀ। ਜਾਣੀ ਉਸ ਨੂੰ ਵੀ ਇਸ ਨੇ ਧੋਖੇ ਵਿੱਚ ਰੱਖਿਆ। Punjab ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਹੀ ਨਹੀਂ, ਇਸ ਬੰਦੇ ਨੇ ਚੰਡੀਗੜ੍ਹ, ਹਿਮਾਚਲ, ਹਰਿਆਣਾ, ਦਿੱਲੀ, ਚੇਨਈ ਤੱਕ ਕੁੜੀਆਂ ਦੇ ਨਾਲ ਐਦਾਂ ਧੋਖਾ ਕੀਤਾ, ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਕੀਤਾ ਤੇ ਉਹਨਾਂ ਤੋਂ ਪੈਸੇ ਵੀ ਠੱਗੇ। ਪੁਲਿਸ ਨੇ ਜਦੋਂ ਇਸ ਤੋਂ ਪੁੱਛਿਆ ਤਾਂ ਇਸ ਨੇ ਦੱਸਿਆ ਕਿ ਮੈਂ ਤਕਰੀਬਨ ਹੁਣ ਤੱਕ ਕੁੜੀਆਂ ਕੋਲੋਂ ਪੰਜਾਹ ਲੱਖ ਰੁਪਈਆ ਠੱਗ ਚੁੱਕਿਆ। ਪੁਲਿਸ ਨੇ ਇਸ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਇਸ ਉੱਤੇ ਕੇਸ ਦਰਜ ਕਰਕੇ ਇਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਈ ਵਾਰ ਕੁੜੀਆਂ ਲਾਲਚ ਦੇ ਵਿੱਚ ਆ ਕੇ ਜਾਂ ਧੋਖੇ ਦੇ ਵਿੱਚ ਆ ਕੇ ਐਦਾਂ ਦੇ ਬੰਦਿਆਂ ਦਾ ਸ਼ਿਕਾਰ ਹੋ ਜਾਂਦੀਆਂ ਨੇ ਤੇ ਫਿਰ ਉਹ ਬੋਲਦੀਆਂ ਵੀ ਨਹੀਂ, ਪਰ ਇਹ ਗੱਲ ਉਹਨਾਂ ਨੂੰ ਸ਼ੇਅਰ ਕਰਨੀ ਚਾਹੀਦੀ ਹੈ। ਜੇ ਕਿਸੇ ਨਾਲ ਇੱਦਾਂ ਦਾ ਕੋਈ ਧੋਖਾ ਹੋ ਜਾਂਦਾ ਹੈ ਤਾਂ ਉਸ ਨੂੰ ਇਹ ਗੱਲ ਖੁੱਲ੍ਹ ਕੇ ਪੁਲਿਸ ਕੋਲ ਜਾਂ ਆਪਣੇ ਘਰਦਿਆਂ ਕੋਲ ਕਰਨੀ ਚਾਹੀਦੀ ਹੈ, ਤਾਂ ਜੋ ਉਹੋ ਜਿਹਾ ਸ਼ਿਕਾਰੀ, ਉਹੋ ਜਿਹਾ ਕੋਈ ਕ੍ਰਿਮੀਨਲ ਬੰਦਾ ਹੋਰ ਕੁੜੀਆਂ ਦੀ ਜ਼ਿੰਦਗੀ ਬਰਬਾਦ ਨਾ ਕਰ ਸਕੇ।
ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।